ਬੰਦ ਕਰ ਦਿਓ। ਨਹੀਂ ਨਹੀਂ।
ਕੋਈ ਨਹੀਂ, ਆ ਹਾਲਾਤ ਆ, ਆਕੜ ਇਹਦੀ ਹਜੇ ਵੀ ਨਹੀਂ ਗਈ, ਹਜੇ ਵੀ ਬੋਲੀ ਜਾਂਦਾ, ਹਜੇ ਵੀ ਗਾਲਾਂ ਕੱਢੀ ਜਾਂਦਾ। ਫੇਰ ਅਗਲਾ ਕਹਿੰਦਾ ਕਿਸਾਨ ਮਾੜੇ।
ਕਹਿੰਦੇ ਬੰਦ ਨਹੀਂ ਹੋਇਆ, ਧੱਕ ਧੱਕੇ ਵੀਡੀਓ ਬਣਾਓ, ਅਸੀਂ ਆਹ ਕਰਦੇ, ਮਤਲਬ ਇਸ ਤਰ੍ਹਾਂ ਦਾ ਜਿਵੇਂ ਮਿਸਬਿਹੇਵ ਕਰਦੇ ਹੁੰਦੇ ਹਨਾ। ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ, ਹਾਂ, ਸ਼ਰਾਬ ਦੀ ਪੂਰੀ ਮਤਲਬ ਆ ਰਹੀ ਹੈ, ਭਾਵੇਂ ਰਾਤ ਦੀ ਪੀਤੀ ਹੋਵੇ ਤੇ ਭਲਾ ਹੁਣ ਦੀ ਪੀਤੀ ਹੋਵੇ, ਪੂਰੀ ਮਤਲਬ ਦੀ ਬਦਬੂ ਆ ਰਹੀ ਹੈ ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ ਬਿਹੇਵ।
ਤੇ ਪੰਜਾਬ ਬੰਦ ਦੌਰਾਨ ਕਿਸਾਨਾਂ ਅਤੇ ਆਮ ਲੋਕਾਂ ਵਿਚਾਲੇ ਕਈ ਥਾਈਂ ਬਹਿਸਬਾਜ਼ੀ ਹੁੰਦੀ ਨਜ਼ਰ ਆਈ ਹੈ। ਅਜਿਹੀਆਂ ਹੀ ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਇੱਕ ਸਰਕਾਰੀ ਅਦਾਰੇ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਦੇ ਦਫ਼ਤਰ ਪੁੱਜੇ ਕਿਸਾਨਾਂ ਵੱਲੋਂ ਜਦੋਂ ਦਫ਼ਤਰ ਬੰਦ ਕਰਨ ਲਈ ਕਿਹਾ ਗਿਆ ਤਾਂ ਬਲਾਕ ਅਫਸਰ ਅਤੇ ਕਿਸਾਨਾਂ ਵਿਚਾਲੇ ਤਕਰਾਰਬਾਜ਼ੀ ਹੋ ਗਈ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਗਾਲੀ ਗਲੋਚ ਕਰਨ ਦੇ ਇਲਜ਼ਾਮ ਵੀ ਲਗਾਏ ਨੇ। ਉਧਰ ਇਹ ਪੂਰੀ ਘਟਨਾ ਕੈਮਰਿਆਂ ਵਿੱਚ ਕੈਦ ਹੋ ਗਈ ਹੈ।
ਗੁੰਡਾਗਰਦੀ ਦੱਸਦਾ ਸਾਰੀ ਜਥੇਬੰਦੀ ਜਿੰਨੀ ਵੀ ਕਿਸਾਨ ਯੂਨੀਅਨ ਆ, ਤੇ ਨਾਲੇ ਉਹਨਾਂ ਕਹਿੰਦਾ ਕਿ ਗਾਲਾਂ ਕੱਢੀਆਂ ਨੇ। ਜਗਤਾਰ ਪਤਾ ਕਿਹੜੀ ਬੰਦ ਕਰਦੇ ਨੇ? ਗੇਟ ਆ ਕੇ ਉਧਰ ਵੀ ਹੈਗਾ ਕੀ?
ਬੰਦ ਕਰ ਦਿਓ। ਨਹੀਂ ਨਹੀਂ।
ਕੋਈ ਨਹੀਂ ਯਾਰ, ਕੌਣ ਕੱਢਦਾ ਸੀ? ਕਿਸੇ ਬੰਦੇ ਨੇ, ਮੇਰੇ ਕੋਲ ਵੀਡੀਓ ਹੈ। ਕੋਈ ਯਾਰ ਕਮਾਲ ਕਰੀ ਜਾਂਦਾ ਯਾਰ ਬਾਈ।
ਗਾਲ ਤਾਂ ਨਿਕਲੀ ਆ ਵੀਰੇ।
ਕੋਈ ਮੈਂ
ਪਿਆਰ ਨਾਲ ਗੱਲ ਕਰੀ ਜਾਂਦੇ।
ਗੱਲ ਤੂੰ ਬੋਲਿਆ
ਦੇਖੋ ਆਹ ਹਾਲਾਤ ਆ, ਆਕੜ ਇਹਦੀ ਹਜੇ ਵੀ ਨਹੀਂ ਗਈ, ਹਜੇ ਵੀ ਬੋਲੀ ਜਾਂਦਾ, ਹਜੇ ਵੀ ਗਾਲਾਂ ਕੱਢੀ ਜਾਂਦਾ। ਫੇਰ ਅਗਲਾ ਕਹਿੰਦਾ ਕਿਸਾਨ ਮਾੜੇ।
ਇਹ ਤਾਂ ਬਾਹਰੋਂ ਬੰਦ ਕਰ ਦਿਆਂਗੇ।
ਬੰਦ ਕਰ ਦੋਗੇ?
ਤੇ ਕਰ ਦਿਆਂਗੇ ਫਿਰ, ਤੇ ਕਰ ਦਿਆਂਗੇ। ਤੂੰ ਕਹਿ ਸਕਦਾ।
ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਵੱਲੋਂ ਜਦੋਂ ਸਿੱਖਿਆ ਦਫ਼ਤਰ ਬੰਦ ਕਰਨ ਲਈ ਕਿਹਾ ਗਿਆ ਤਾਂ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਅਤੇ ਕਿਸਾਨਾਂ ਬਾਰੇ ਅਪਸ਼ਬਦ ਕਹੇ ਗਏ।
ਦੇਖੋ, ਪੰਜਾਬ ਸਰਕਾਰ ਦਾ ਕੋਈ ਸਹਿਯੋਗ ਨਹੀਂ। ਪੰਜਾਬ ਸਰਕਾਰ ਸਿਰਫ ਤੇ ਸਿਰਫ ਇੱਕ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤਿਕਾਂ ਖੇਡ ਰਹੀ ਆ, ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ।
ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ। ਆਹ ਦੇਖ ਲਓ, ਸ਼ਿਕੂ ਦਾ ਸਹਿਯੋਗ ਆ ਇਹਨਾਂ ਦਾ। ਆਹ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ ਹੈ। ਇਹ ਕਿਹਦੇ ਅੰਡਰ ਆਉਂਦਾ? ਪੰਜਾਬ ਸਰਕਾਰ ਦੇ ਅੰਡਰ ਆਉਂਦਾ। ਜਿੰਨੇ ਪੰਜਾਬ ਸਰਕਾਰ ਦੇ ਅਦਾਰੇ ਆ, ਮਾਰਕੀਟ ਕਮੇਟੀ ਹੋ ਗਈ, ਸੁਵਿਧਾ ਸੈਂਟਰ ਹੋ ਗਿਆ, ਇਹ ਪੰਜਾਬ ਸਰਕਾਰ ਦੇ ਅਦਾਰੇ ਆ। ਇਹ ਕਿਉਂ ਖੁੱਲੇ ਆ ਫਿਰ? ਫਿਰ ਸਹਿਯੋਗ ਕਾਹਦਾ? ਸਾਰੇ ਭਗਵੰਤ ਮਾਨ ਵੀ ਉੱਥੇ ਜਿੰਨੇ ਇਹਨਾਂ ਦੇ ਐਮਐਲਏ ਆ, ਐਮਪੀ ਆ, ਸਾਰੇ ਜਾ ਕੇ ਉੱਥੇ ਖਨੌਰੀ ਬਾਰਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀ ਪਏ ਆਏ ਕਿ ਹਾਂਜੀ ਸਾਡਾ ਪੂਰਨ ਸਹਿਯੋਗ ਰਹੂਗਾ। ਪ੍ਰੈਸ ਕਾਨਫਰੰਸਾਂ ਵੀ ਕਰਤੀਆਂ, ਤੇ ਫਿਰ ਮਤਲਬ ਕਿਹੋ ਜਿਹਾ ਸਹਿਯੋਗ ਕਰ ਰਹੇ ਆ ਯਾਰ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ। ਮਤਲਬ ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ ਤੁਸੀਂ ਘਰਾਂ 'ਚ ਬੈਠੋ, ਮੈਂ ਬੈਠਾ, ਤੁਸੀਂ ਸਰਕਾਰ ਬਣਾਈ ਆ ਮੇਰੀ, ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ, ਤੁਸੀਂ ਪਿੱਛੇ ਹੋਵੋਗੇ, ਅਸੀਂ ਲੀਡਰ ਮੂਹਰੇ ਹੋਵਾਂਗੇ। ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ। ਸਿੱਧੂਪੁਰ ਯੂਨੀਅਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ, ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ, ਤੁਹਾਨੂੰ ਮਰਾਉਣ ਆਉਂਦੇ ਆ, ਤੁਹਾਨੂੰ ਮਾਰਨ ਆਉਂਦੇ ਆ, ਉਹਨਾਂ ਦਾ ਮੁਕੰਮਲ ਬਾਈਕਾਟ ਕਰ ਦਿਓ, ਇਹਨਾਂ ਦਾ ਕੋਈ ਸਹਿਯੋਗ ਨਹੀਂ।
ਬਾਈ ਜੀ, ਜਿਸ ਤਰ੍ਹਾਂ ਕਿ ਬਲਾਕ ਪ੍ਰਾਇਮਰੀ ਅਫਸਰ ਦੇ ਨਾਲ ਤੁਹਾਡੀ ਥੋੜੀ ਬਹਿਸਬਾਜ਼ੀ ਵੀ ਹੋਈ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਹਦਾਇਤ ਨਹੀਂ ਸੀ ਦਫ਼ਤਰ ਬੰਦ ਕਰਨ ਦੀ, ਪਰ ਜ਼ਬਰਦਸਤੀ ਸਾਡੇ ਦਫ਼ਤਰ ਬੰਦ ਕਰਾਏ ਜਾ ਰਹੇ ਆ, ਗੇਟਾਂ ਤੇ ਠੁੱਡੇ ਮਾਰੇ ਗਏ ਆ, ਇੱਥੋਂ ਤੱਕ ਕਿ ਜਿਹੜੇ ਕਈ ਕਿਸਾਨ ਆ ਉਹਨਾਂ ਨਾਲ ਮਿਸਬਿਹੇਵ ਵੀ ਕੀਤਾ ਉਹਨਾਂ ਨੇ।
ਦੇਖੋ, ਮਿਸਬਿਹੇਵ ਉਹਨਾਂ ਵੱਲੋਂ ਹੋਇਆ, ਇਹ ਕਿਸਾਨਾਂ ਵੱਲੋਂ ਨਹੀਂ ਹੋਇਆ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਮਿਸਬਿਹੇਵ ਹੋਇਆ। ਇੱਕ ਬਜ਼ੁਰਗ ਸਾਡੇ ਕਿਸਾਨ ਆ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਬਾਈ ਜੀ ਬੰਦ ਕਰ ਦਿਓ, ਗਲਤ ਗੱਲ ਆ ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਹੈ, ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ।
ਜਦਕਿ ਦੂਜੇ ਪਾਸੇ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਦੋਸ਼ ਲਾਏ ਗਏ ਕਿ ਕਿਸਾਨਾਂ ਵੱਲੋਂ ਉਹਨਾਂ ਦੇ ਦਫ਼ਤਰ 'ਚ ਵੜ ਕੇ ਗੁੰਡਾਗਰਦੀ ਕੀਤੀ ਗਈ, ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਅਤੇ ਉਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਭੰਨੇ ਗਏ, ਉਹਨਾਂ ਨਾਲ ਗਲਤ ਵਿਹਾਰ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਇਲਜ਼ਾਮ ਲਗਾਏ ਕਿ ਕੁਝ ਕਿਸਾਨਾਂ ਵੱਲੋਂ ਸ਼ਰਾਬ ਵੀ ਪੀਤੀ ਹੋਈ ਸੀ।
ਅਸੀਂ ਮੁਲਾਜ਼ਮ ਬੰਦੇ ਆ, ਅਸੀਂ ਅੱਜ ਡਿਊਟੀ ਕਰ ਰਹੇ ਆ, ਆ ਕੇ ਉਹਨਾਂ ਨੇ ਖੱਲਰ ਪਾਇਆ।
ਕੀ ਕਿਸ ਤਰ੍ਹਾਂ ਦੇ ਉਹਨਾਂ ਨੂੰ ਮੰਗ
ਉਹਨਾਂ ਨੇ ਆ ਕੇ ਵੀ ਧੱਕੇ ਧੁੱਕੇ ਮਾਰਨ ਲੱਗੇ, ਦਰਵਾਜ਼ਾ ਦਰੂਜਿਆਂ ਨੂੰ ਕਰਨ ਲੱਗ ਗਏ ਉਹ ਆ ਕੇ, ਤੇ ਹੋਰ ਕੁਝ ਬੰਦੇ ਜਿਹੜੇ ਆ ਉਹ ਧਮਕੀਆਂ ਦਿੰਦੇ ਬਾਹਰ ਆਓ, ਅਸੀਂ ਮਤਲਬ ਤੁਹਾਨੂੰ ਵੇਖਦੇ ਆ। ਇਹ ਥ੍ਰੈਟ ਹੈ। ਸਰਕਾਰ ਨੂੰ ਇਹਦੇ ਪਾਸੇ ਮਤਲਬ ਧਿਆਨ ਦੇਣਾ ਚਾਹੀਦਾ ਹੈ, ਇੰਨੀ ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਪੰਜਾਬ ਬੰਦ ਦੇ ਜੇ ਗੱਲ ਕਰੀਏ ਤਾਂ ਅੱਜ ਸਰਕਾਰੀ ਅਦਾਰੇ ਬੰਦ ਦੇ ਤਾਂ ਕੋਈ ਆਦੇਸ਼ ਨਹੀਂ ਸੀਗੇ।
ਨਹੀਂ, ਸਰਕਾਰੀ ਅਦਾਰੇ ਬੰਦ ਹੋਣ ਦੀ ਬਈ ਕੋਈ ਨਹੀਂ ਹੈਗੀ, ਮੁਲਾਜ਼ਮ ਬੰਦੇ ਆ, ਮੁਲਾਜ਼ਮਾਂ ਨੇ ਦੇਖੋ ਆਉਣਾ ਡਿਊਟੀ ਕਰਨੀ ਹੀ ਕਰਨੀ ਹੈ, ਹਨਾ।
ਅਸੀਂ ਡਿਊਟੀ ਕਰ ਰਹੇ ਜੀ।
ਪਰ ਦੇਖੋ ਆਪਣੀ ਭੈਣ ਭਰਾ ਹੈ, ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ, ਬਿਹੇਵੀਅਰ ਹੈ, ਉਹ ਗਲਤ ਹੈ।
ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਬੰਦ ਕਰੋ ਦਫ਼ਤਰ ਜਾਂ ਕਿਸ ਤਰ੍ਹਾਂ?
ਉਹਨੇ ਬੰਦ ਨਹੀਂ, ਆ ਕੇ ਧੱਕੇ ਧੱਕੇ ਵੀਡੀਓ ਬਣਾਓ, ਅਸੀਂ ਆਹ ਕਰਦੇ, ਮਤਲਬ ਇਸ ਤਰ੍ਹਾਂ ਦਾ ਜਿਵੇਂ ਮਿਸਬਿਹੇਵ ਕਰਦੇ ਹੁੰਦੇ ਹਨਾ। ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ, ਹਾਂ, ਸ਼ਰਾਬ ਦੀ ਪੂਰੀ ਮਤਲਬ ਆ ਰਹੀ ਹੈ, ਭਲਾ ਰਾਤ ਦੀ ਪੀਤੀ ਹੋਵੇ ਤੇ ਭਲਾ ਹੁਣ ਦੀ ਪੀਤੀ ਹੋਵੇ, ਪੂਰੀ ਮਤਲਬ ਉਹਨਾਂ ਦੀ ਬਦਬੂ ਆ ਰਹੀ ਹੈ, ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ, ਬਿਹੇਵ ਕੀਤਾ।
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗਾਲਾਂ ਕੱਢੀਆਂ ਜਾਂ
ਨਾ ਬਾਈ ਯਾਰ, ਆਪਾਂ ਮੁਲਾਜ਼ਮ ਬੰਦੇ ਆ, ਮੈਂ ਗਜ਼ਟਿਡ ਅਫਸਰ ਹਾਂ, PPSC ਕੱਢ ਕੇ ਮੈਂ ਬਣਿਆ ਹੋਇਆ, ਤੇ ਤੁਹਾਨੂੰ ਲੱਗਦਾ ਮੈਂ ਕਿਸੇ ਨਾਲ ਗਾਲਾਂ ਕੱਢੂੰਗਾ ਕਿਸੇ ਨੂੰ, ਹਨਾ? ਉਹ ਉਹਨਾਂ ਦਾ ਕੰਮ ਸੀ, ਉਹ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਆ, ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ। ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨ ਤੋੜ ਵੀ ਕਰਨੀ ਸੀ, ਹਨਾ? ਤੁਸੀਂ ਰੋਡ ਤੇ ਦੇਖੋ ਉਹਨਾਂ ਦਾ ਕੀ ਬਿਹੇਵੀਅਰ। ਮੈਂ ਤਾਂ ਕੁਦਰਤੀ ਕਹਿਤਾ, ਮੈਂ ਕਿਹਾ ਭਰਾਵਾ ਅਸੀਂ ਮੁਲਾਜ਼ਮ ਬੰਦੇ ਆ, ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ, ਇਹ BJP ਦੇ ਬੰਦੇ ਆ, ਯਾਰ ਇਹ ਕੀ ਗੱਲ ਹੈ?
ਤਾਂ ਕੀ ਸਰਕਾਰੀ ਅਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਣ ਦੀ ਇਹਨਾਂ ਨੂੰ ਕੋਈ ਹੈ ਕੋਈ?
ਨਾ ਨਾ, ਕੁਛ ਨਹੀਂ ਬਈ, ਤੁਹਾਨੂੰ ਹੀ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ, ਹਨਾ? ਜਾ ਕੇ SSP office ਬੰਦ ਕਰਾਉਣ ਖਾਏ, ਉੱਥੇ ਨਹੀਂ ਕਰਦੇ, ਜਿੱਥੇ ਚੱਲਦੀ ਗੁੰਡਾਗਰਦੀ ਉੱਥੇ ਕਰਦੇ।
ਹਾਲਾਂਕਿ ਇਸ ਘਟਨਾ ਤੋਂ ਬਾਅਦ ਕਿਸਾਨਾਂ ਵੱਲੋਂ ਸਿੱਖਿਆ ਅਫਸਰ ਖਿਲਾਫ ਸ਼ਿਕਾਇਤ ਦਰਜ ਕਰਵਾਉਣ ਦੀ ਗੱਲ ਵੀ ਆਖੀ ਗਈ ਹੈ, ਪਰ ਦੂਜੇ ਪਾਸੇ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਹਾਲਾਂਕਿ ਇਸ ਪੂਰੇ ਘਟਨਾਕ੍ਰਮ ਦੌਰਾਨ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਰਹੇ। Bureau report, Central Punjab TV.